ਸਾਡੀ ਜ਼ਿੰਦਗੀ ਆ ਜਿਹੜੀ, ਇਹ ਇੱਕ ਰੇਲ ਗੱਡੀ ਦੀ ਤਰ੍ਹਾਂ ਅਤੇ ਅਸੀਂ ਉਸ ਰੇਲ ਗੱਡੀ ਦੇ ਮੁਸਾਫਰ ਹਾਂ। ਮੁਸਾਫਰ ਨੇ ਪਤਾ ਨਹੀਂ ਕਿਹੜੇ ਸਟੇਸ਼ਨ 'ਤੇ ਕਦੋਂ ਕਿੱਥੇ ਉਤਰ ਜਾਣਾ, ਕਿਉਂਕਿ ਸਟੇਸ਼ਨ ਕਿਹੜੇ ਦੀ ਟਿਕਟ ਆ ਇਹ ਅਕਾਲ ਪੁਰਖ ਵਾਹਿਗੁਰੂ ਨੂੰ ਪਤਾ। ਪਰ ਮੈਨੂੰ ਲੱਗਦਾ ਕਿ ਜ਼ਿੰਦਗੀ ਦਾ ਸਫ਼ਰ ਆ ਜਿਹੜਾ, ਜੇ ਅਸੀਂ ਹੱਸਦਿਆਂ ਖੇਡਦਿਆਂ ਕੱਟ ਲਈਏ ਤਾਂ ਉਹ ਬਹੁਤ ਵਧੀਆ ਹੁੰਦਾ, ਕਿਉਂਕਿ ਜਿਹਦੇ ਨਾਲ ਵੀ ਅਸੀਂ ਸਫ਼ਰ ਕਰਦੇ ਹਾਂ, ਇਹ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਅਤੇ ਇੱਕ ਜਾਵੇ। ਪੋਤੇ ਨੇ ਜਨਮ ਲਿਆ, ਦਾਦਾ ਸਿਵਿਆਂ ਦੇ ਵੱਲ ਚੱਲੇ। ਇਹ ਗੱਲ ਬਿਲਕੁਲ ਸੱਚ ਆ, ਜਿਹੜਾ ਆਇਆ ਉਹਨੇ ਜਾਣਾ। ਪਰ ਜਿਹੜਾ ਇਹ ਜੰਕਸ਼ਨ ਰੇਲਾਂ ਦਾ ਜਿਹੜਾ ਇੱਕ ਸਾਡਾ ਕਹਿ ਲਓ ਕਿ ਅਸੀਂ ਜਿਹੜੇ ਮਨੁੱਖਾ ਜਨਮ ਦੇ ਵਿੱਚ ਆਏ ਹਾਂ, ਅਸੀਂ ਹਰ ਇੱਕ ਨਾਲ ਹੱਸ ਖੇਡ ਕੇ ਬੋਲ ਚਾਲ ਦੇ ਵਿੱਚ ਵਧੀਆ ਵਿਚਰੀਏ, ਤਾਂ ਜੋ ਅਸੀਂ ਜਿਹੜਾ ਸਫ਼ਰ ਕਰ ਰਹੇ ਹਾਂ, ਜਦੋਂ ਅਸੀਂ ਇਸ ਸਫ਼ਰ ਦੇ ਵਿੱਚੋਂ ਵਿਛੜ ਗਏ, ਜਦੋਂ ਅਸੀਂ ਆਪਦੇ ਆਖਰੀ ਸਟੇਸ਼ਨ ਦੇ ਉੱਤੇ ਉਤਰ ਗਏ, ਤਾਂ ਲੋਕ ਇਹ ਗੱਲ ਕਹਿਣ ਕਿ ਹਾਂ, ਜਿਹੜਾ ਰਾਹਗੀਰੀ ਮੇਰੇ ਨਾਲ ਸਫ਼ਰ ਕਰ ਰਿਹਾ ਸੀ, ਮੇਰੇ ਨਾਲ ਟ੍ਰੇਨ ਦੇ ਵਿੱਚ ਬੈਠਾ ਹੋਇਆ ਸੀ, ਦੁਨਿਆਵੀ ਟ੍ਰੇਨ ਦੇ ਵਿੱਚ ਬੈਠਾ ਹੋਇਆ ਸੀ, ਉਹ ਇਨਸਾਨ ਬਹੁਤ ਵਧੀਆ ਸੀ, ਬਹੁਤ ਲਾਇਕ ਸੀ, ਬਹੁਤ ਹਸਮੁਖ ਸੁਭਾਅ ਦਾ ਮਾਲਕ ਸੀ, ਬਹੁਤ ਉਹਦੇ ਵਿੱਚ ਸਹਿਣਸ਼ੀਲਤਾ ਸੀ। ਅਤੇ ਜਦੋਂ ਤੁਸੀਂ ਉਸ ਟ੍ਰੇਨ ਦੇ ਵਿੱਚੋਂ ਉਸ ਸਟੇਸ਼ਨ 'ਤੇ ਉਤਰ ਜਾਓ ਤਾਂ ਲੋਕ ਤੁਹਾਡੀਆਂ ਜਿਹੜੀਆਂ ਗੱਲਾਂ ਕਰਨ। ਅਕਸਰ ਹੀ ਅਸੀਂ ਸੁਣਦੇ ਹਾਂ ਕਿ ਅਸੀਂ Canada, America, New York, Australia, Italy, ਹਰ ਮੁਲਕ ਦਾ ਵੀਜ਼ਾ ਲਵਾ ਲੈਂਦੇ ਹਾਂ, ਜਿਹਦੇ ਲਈ ਅਸੀਂ ਬੜੀ ਜੱਦੋ ਜਹਿਦ ਕਰਦੇ ਹਾਂ। ਪਰ ਇੱਕ ਉਹ ਦੇਸ਼ ਵੀ ਆ ਜਿਹਦਾ ਵੀਜ਼ਾ ਲੈਣ ਦੀ ਲੋੜ ਨਹੀਂ ਪੈਂਦੀ, ਜਿਹਦੀ ਟਿਕਟ ਆ ਜਿਹੜੀ ਉਹ ਧਰੋਂ ਦਰਗਾਹ ਤੋਂ ਕੱਟ ਕੇ ਆਉਂਦੀ ਆ ਅਤੇ ਜਿਹਦਾ ਆਖਰੀ ਸਟੇਸ਼ਨ ਸ਼ਮਸ਼ਾਨ ਘਾਟ ਹੁੰਦਾ, ਅਤੇ ਇੱਕ ਵਾਰੀ ਉੱਥੋਂ ਫਲੈਟ ਉੱਡ ਪਏ ਤਾਂ ਦੁਬਾਰਾ ਉਹਦਾ ਕਿਤੇ ਸਟੇਅ ਨਹੀਂ ਹੁੰਦਾ ਗਾ, ਸਿੱਧਾ ਉਹ ਉੱਥੇ ਜਾ ਕੇ ਹੀ ਰੁਕਦੀ ਆ ਸਾਡੀ ਮੰਜ਼ਿਲ 'ਤੇ। ਸੋ ਜ਼ਿੰਦਗੀ ਦੇ ਵਿੱਚ ਚੰਗੇ ਕੰਮ ਕਰਦੇ ਰਹੋ, ਕਿਸੇ ਦੀ ਧੀ ਭੈਣ ਮਾਂ ਨੂੰ ਮਾੜਾ ਨਾ ਬੋਲਿਆ ਕਰੋ, ਕਿਉਂਕਿ ਜੇ ਕਿਸੇ ਨੂੰ ਮਾੜਾ ਬੋਲੋਗੇ ਤਾਂ ਬਦਲੇ ਦੇ ਵਿੱਚ ਉਹ ਚੀਜ਼ਾਂ ਤੁਹਾਡੇ ਅੱਗੇ ਜ਼ਰੂਰ ਆਉਣੀਆਂ। ਤੁਸੀਂ ਕਿਸੇ ਦੀ ਜ਼ਿੰਦਗੀ ਤੋਂ ਇਹ ਨਹੀਂ ਜਾਣ ਸਕਦੇ ਕਿ ਉਹ ਬੰਦਾ ਕਿੰਨਾ ਕੁ ਸੌਖਾ, ਕਿੰਨਾ ਕੁ ਔਖਾ। ਇਹ ਨਹੀਂ ਕਿ ਜਿਹੜੀ ਹਰ ਧੀ ਸੋਸ਼ਲ ਮੀਡੀਆ 'ਤੇ ਆਉਂਦੀ ਆ ਉਹ ਬਹੁਤ ਸੌਖੀ ਹੋਊਗੀ, ਉਹਨੂੰ ਸ਼ੌਂਕ ਆ ਪਬਲਿਕ ਦੇ ਵਿੱਚ ਆਪਣੇ ਆਪ ਦਾ ਤਮਾਸ਼ਾ ਬਣਾਉਣ ਦਾ, ਆਪਦੀ ਜ਼ਿੰਦਗੀ ਦਾ। ਨਹੀਂ ਭਰਾਵੋ, ਜ਼ਿੰਦਗੀ ਦੇ ਕਈ ਕੌੜੇ ਸੱਚ ਵੀ ਹੁੰਦੇ ਆ। ਕਈ ਇਨਸਾਨ ਜ਼ਿੰਦਗੀ ਦੇ ਵਿੱਚ ਇੰਨੇ ਕੁ ਟੁੱਟੇ ਹੁੰਦੇ ਆ, ਇੰਨੀਆਂ ਕੁ ਠੋਕਰਾਂ ਖਾਧੀਆਂ ਹੁੰਦੀਆਂ, ਉਹਨਾਂ ਕੋਲੇ ਜ਼ਿੰਦਗੀ ਜਿਉਣ ਦਾ ਹੋਰ ਕੋਈ ਮਕਸਦ ਨਹੀਂ ਰਹਿ ਜਾਂਦਾ। ਉਹਨਾਂ ਦੇ ਅੰਦਰ ਵਲਵਲੇ ਹੁੰਦੇ ਨੇ, ਉਹ ਚਾਹੁੰਦੇ ਨੇ ਕਿ ਜੋ ਮੇਰੀ ਜ਼ਿੰਦਗੀ 'ਚ ਹੋਇਆ ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ ਨਾ ਹੋਵੇ, ਕਿਸੇ ਹੋਰ ਨੂੰ ਮੇਰੇ ਤਰ੍ਹਾਂ ਵਾਲਾ ਦਰਦ ਹੰਢਾਉਣਾ ਨਾ ਪਵੇ। ਤਾਂ ਕਰਕੇ ਉਹ ਲੋਕਾਂ ਲਈ ਪ੍ਰੇਰਨਾ ਸਰੋਤ ਬਣ ਕੇ ਲੋਕਾਂ ਦੇ ਵਿੱਚ ਵਿਚਰਨਾ ਚਾਹੁੰਦੇ ਆ, ਅੱਗੇ ਵਧਣਾ ਚਾਹੁੰਦੇ ਆ। ਪਰ ਸਾਡਾ ਸਮਾਜ ਇੱਕ ਇਹੋ ਜਿਹੀ ਚੀਜ਼ ਆ ਕਿ ਜਿਹੜਾ ਇਨਸਾਨ ਨੂੰ ਪੌੜੀ 'ਤੇ ਚੜ੍ਹਨ ਸਾਰ ਹੀ ਸਾਰਿਆਂ ਤੋਂ ਪਹਿਲਾਂ ਪੌੜੀ ਨੂੰ ਖਿੱਚਦਾ, ਟੰਬਿਆਂ ਤੋਂ ਉਹਨੂੰ ਧਰੂ ਕੇ ਥੱਲੇ ਮਾਰਦਾ। ਪਰ ਯਾਦ ਰੱਖਿਓ, ਸਟੇਸ਼ਨ ਆ ਜਿਹੜਾ ਬਹੁਤ ਜਲਦੀ ਆਉਣਾ। ਜ਼ਿੰਦਗੀ ਦੀ ਰਫਤਾਰ ਆ ਜਿਹੜੀ ਇਹ ਬੜੀ ਤੇਜ਼ ਚੱਲ ਰਹੀ ਆ। ਇਹ ਨਾ ਸੋਚਿਆ ਕਰੋ ਸਾਡੀ ਜ਼ਿੰਦਗੀ ਦਾ ਇੱਕ ਸਾਲ ਲੰਘ ਗਿਆ, ਅਸੀਂ ਇੰਨੇ ਸਾਲਾਂ ਦੇ ਹੋ ਗਏ, ਇੰਨੇ ਸਾਲਾਂ ਦੇ ਹੋ ਗਏ। ਕਮਲਿਓ, ਤੁਹਾਡੀ ਜ਼ਿੰਦਗੀ ਦਾ ਜਿਹੜਾ ਜੋੜ ਘਟਾਓ ਦਾ ਜਿਹੜਾ ਸਵਾਲ ਆ ਉਹ ਸ਼ੁਰੂ ਹੋ ਚੁੱਕਿਆ। ਜੋੜ ਉਦੋਂ ਤੱਕ ਸੀ ਜਦੋਂ ਤੱਕ ਤੁਸੀਂ ਮਾਂ ਦੇ ਗਰਭ ਦੇ ਵਿੱਚ ਸੀ, ਹੁਣ ਤੱਕ ਘਟਾਓ ਦੇ ਸਵਾਲ ਆ ਗਏ ਨੇ। ਜ਼ਿੰਦਗੀ ਦਾ ਹਰ ਇੱਕ ਦਿਨ, ਹਰ ਪਲ, ਹਰ ਘੰਟਾ, ਹਰ ਪਹਿਰ, ਹਰ ਘੜੀ ਜਿਹੜਾ ਸਮਾਂ ਤੁਹਾਡਾ ਉਹ ਘਟਦਾ ਜਾ ਰਿਹਾ। ਸੋ ਇਸ ਘਟਦੇ ਸਮੇਂ ਨੂੰ ਦੇਖਦਿਆਂ ਹੋਇਆਂ ਇਹ ਨਾ ਸੋਚੋ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਤੇ ਬਹੁਤ ਸੁਚਾਰੂ ਤੇ ਉਚਾਰੂ ਸੋਚ ਦੇ ਮਾਲਕ ਬਣ ਗਏ ਹੋ। ਨਹੀਂ, ਜੇ ਤੁਸੀਂ ਕਿਸੇ ਦੀਆਂ ਧੀਆਂ ਭੈਣਾਂ ਨੂੰ ਗਲਤ ਕਮੈਂਟ ਕਰਦੇ ਹੋ, ਕਿਸੇ ਦੀਆਂ ਧੀਆਂ ਭੈਣਾਂ ਦੇ ਆਰਗਨਸ ਪਾਰਟ ਨੂੰ ਲੈ ਕੇ ਗਾਲਾਂ ਕੱਢਦੇ ਹੋ, ਤਾਂ ਕਮਲਿਓ ਯਾਦ ਰੱਖੋ, ਜਿਹੜੀ ਮਾਂ ਦੇ ਗਰਭ ਦੇ ਵਿੱਚੋਂ ਤੁਸੀਂ ਆਏ ਹੋ ਨਾ, ਉਹ ਵੀ ਰਸਤਾ ਇੱਕ ਉਹੀ ਆ। ਕਹਿੰਦੇ ਦੁਨੀਆ ਤੋਂ ਜਾਣ ਦੇ ਰਸਤੇ ਬਹੁਤ ਹੋ ਸਕਦੇ ਆ, ਮੌਤ ਦੇ ਬਹੁਤ ਰੰਗ ਹੋ ਸਕਦੇ ਆ। ਕਿਸੇ ਨੂੰ ਸੜਕ ਹਾਦਸਾ, ਕਿਸੇ ਨੂੰ ਕੋਈ ਭਿਆਨਕ ਬਿਮਾਰੀ, ਕੋਈ ਫਾਹਾ ਲੈ ਕੇ ਮਰਦਾ, ਕੋਈ ਸ਼ਾਰਟ ਦੇ ਨਾਲ ਮਰਦਾ, ਕਿਸੇ ਨੂੰ ਅਟੈਕ ਹੁੰਦਾ, ਪਰ ਮਾਂ ਦੇ ਗਰਭ ਦੇ ਵਿੱਚੋਂ ਆਉਣ ਦਾ ਰਸਤਾ ਸਾਰਿਆਂ ਦਾ ਇੱਕ ਆ, ਇੱਕ ਰਸਤੇ ਥਾਣੀ ਆਉਣਾ। ਤੇ ਸੋ ਜਦੋਂ ਤੁਸੀਂ ਕਿਸੇ ਦੀ ਧੀ ਭੈਣ ਨੂੰ ਉਹਨਾਂ ਰਸਤਿਆਂ ਨੂੰ ਲੈ ਕੇ ਗਾਲਾਂ ਕੱਢਦੇ ਹੋ ਨਾ, ਯਾਦ ਰੱਖਿਆ ਕਰੋ ਤੁਸੀਂ ਮਾਂ ਦੇ ਉਸ ਰਸਤੇ ਦੇ ਵਿੱਚੋਂ ਆਏ ਹੋ ਤੇ ਤੁਸੀਂ ਸਭ ਤੋਂ ਪਹਿਲੀ ਗਾਲ ਕਿਸੇ ਨੂੰ ਲਿਖਣ ਲੱਗਿਆਂ ਆਪਣੀ ਮਾਂ ਨੂੰ ਕੱਢ ਰਹੇ ਹੋ। ਸੋ ਜ਼ਿੰਦਗੀ ਬਹੁਤ ਛੋਟੀ ਹੈ, ਇਹਨੂੰ ਖੁਸ਼ੀਆਂ ਦੇ ਨਾਲ ਜਿਉਣਾ ਸਿੱਖੋ, ਨਾ ਕਿ ਕਿਸੇ ਦੀ ਕੰਟਰੋਵਰਸੀ 'ਚ ਪੈ ਕੇ ਕਿਸੇ ਦੀਆਂ ਧੀਆਂ ਭੈਣਾਂ ਨੂੰ ਮੰਦਾ ਬੋਲ ਕੇ ਜ਼ਿੰਦਗੀ ਨੂੰ ਅਜਾਈਂ ਗਵਾਓ, ਕਿਉਂਕਿ ਮਨੁੱਖਾ ਜਨਮ ਚੰਗੇ ਕਰਮਾਂ ਨਾਲ ਮਿਲਦਾ ਤੇ ਪਤਾ ਨਹੀਂ ਇੱਥੋਂ ਬੰਦਾ ਕਿੰਨੇ ਕੁ ਮਾੜੇ ਕਰਮ ਲੈ ਕੇ ਜਾਂਦਾ, ਜਿਨ੍ਹਾਂ ਨੂੰ ਫਿਰ ਕਰਮ ਰੋਗ ਕਿਹਾ ਜਾਂਦਾ। ਧੰਨਵਾਦ ਜੀ।